ਹੋਣਾ ਹੀ ਹੈ। ਇਹ ਜਗ੍ਹਾ ਕਵਰ ਕੀਤੀ ਕ੍ਰਿਸਚੀਅਨਸ ਨੇ, ਠੀਕ ਹੈ। ਹੁਣ ਉਹਦੇ ਵਿੱਚ ਇੱਕ ਤੇ ਇਹ ਜਿਹੜਾ ਪੱਖ ਹੋ ਗਿਆ, ਠੀਕ ਹੈ। ਦੂਜਾ ਇਹ ਆ ਗਿਆ ਕਿ ਜਿਹੜੇ ਲੋਕ ਅਸੀਂ ਧੱਕ ਤੇ ਸੀ ਛੋਟੇ ਕਹਿ ਕੇ, ਉਹਨਾਂ ਨੇ ਗਲੇ ਲਾ ਲਏ। ਦੂਸਰਾ ਪੱਖ ਆ ਗਿਆ। ਤੀਸਰਾ ਪੱਖ ਹੈ ਕਿ ਸਾਡਾ ਜਿਹੜਾ ਪ੍ਰਚਾਰਕ ਤਬਕਾ ਹੈ, ਉਹ ਫੇਲ ਹੋ ਚੁੱਕਾ ਹੈ। ਮੇਰਾ ਇੱਕ ਆਰਟੀਕਲ ਸੀਗਾ, ਸ਼ੇਰਾਂ ਦੀ ਕੌਮ ਜਾਂ ਭੇਡਾਂ ਦਾ ਵੱਗ, ਉਹਤੇ ਬੜਾ ਰੌਲਾ ਪਿਆ ਸੀ ਵੀ ਤੁਸੀਂ ਕਿਉਂ ਲਿਖਿਆ। ਇੰਨਾ ਤੁਹਾਡੇ ਕੋਲ ਪ੍ਰਚਾਰ ਹੋਵੇ, ਯੂਨੀਵਰਸਿਟੀ ਤੁਹਾਡੇ ਕੋਲ ਆਪਣੀਆਂ ਹੋਣ, ਇੰਨਾ ਵੱਡਾ ਬਜਟ ਹੋਵੇ, ਹਜ਼ਾਰਾਂ ਕਥਾਵਾਚਕ ਹੋਣ, ਔਰ ਕਹਿਣਗੇ ਜੀ ਪੰਥ ਪ੍ਰਸਿੱਧ।
ਸਾਰਿਆਂ ਨੂੰ ਜੈ ਮਸੀਹ ਕੀ। ਮੇਰਾ ਨਾਮ ਲੂਕਸ ਮਸੀਹ, ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ ਜਨਰਲ ਸੈਕਟਰੀ ਪੰਜਾਬ ਦਾ। ਪਹਿਲਾਂ ਤੇ ਤੁਹਾਡੇ ਮਾਧਿਅਮ ਤੋਂ ਇਹ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਸੂਬੇ ਦੇ ਵਿੱਚ ਇੱਕ ਸ਼ਰਾਰਤੀ ਤੱਤਵ ਜਿਹੜਾ ਵਾ ਫੇਰ ਦੁਬਾਰਾ ਤੋਂ ਆ ਗਿਆ ਵਾ। ਉਹ ਸਮਾਜ ਦੇ ਵਿੱਚ ਭੜਕਾਉਣਾ ਔਰ ਦੁਫਾੜ ਕਰਨ ਦਾ ਕੰਮ ਕਰ ਰਿਹਾ ਔਰ ਬਾਰ-ਬਾਰ ਮੀਡੀਆ ਤੇ ਬਹਿ ਰਿਹਾ। ਔਰ ਮੈਂ ਮੀਡੀਆ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਹੋ ਜਿਹੇ ਦੁਫਾੜ ਕਰਨ ਵਾਲੇ ਫਿਰਕਾਪਰਸਤ ਬੰਦੇ ਦੀ ਜਿਹੜਾ ਉਹ ਬਾਈਕਾਟ ਕਰੋ, ਬਿਲਕੁਲ ਇਹਦੀ ਨਾ ਸੁਣੋ ਤੇ ਨਾ ਅੱਗੇ ਇਹਦੀ ਸੁਣ ਕੇ ਫਾਰਵਰਡ ਕਰੀਏ ਆਪਾਂ। ਇਹਨੇ ਆਂਦਿਆਂ ਹੀ ਇੱਕ ਵਨੀਤ ਕੌਰ ਆ ਜੋ ਲਗਾਤਾਰ ਸਾਡੇ ਅਪੋਸਟਲ ਅੰਕੁਰ ਨਰੂਲਾ ਜੀ ਦੇ ਖਿਲਾਫ, ਪ੍ਰਧਾਨ ਗੌਰਵ ਜੀ ਦੇ ਖਿਲਾਫ, ਸਾਡੀ ਜਿਹੜੀ ਮੈਨੇਜਮੈਂਟ ਹੈ ਉਹਦੇ ਖਿਲਾਫ ਬੋਲਦੀ ਆ, ਉਹਦੇ ਉੱਤੇ FIR ਦਰਜ ਨੇ, ਮਾਮਲਾ ਦਰਜ ਨੇ, ਜੇਲ੍ਹ 'ਚ ਰਹਿ ਕੇ ਆਈ ਆ। ਇਹਨਾਂ ਦੋਨਾਂ ਨੇ ਹਮਸਲਾ ਹੋ ਕੇ ਬਾਹਰੋਂ ਫੰਡਿੰਗ ਇਕੱਠੀ ਕਰਨ ਦੇ ਲਈ ਜਿਹੜਾ ਵਾ ਇਹ ਢੋਂਗ ਰਚਨਾ ਜਿਹੜਾ ਇਹ ਪੰਜਾਬ ਦੇ ਵਿੱਚ ਸ਼ੁਰੂ ਕਰ ਦਿੱਤਾ, ਮੀਡੀਆ ਤੇ ਬੋਲਣਾ ਸ਼ੁਰੂ ਕਰ ਦਿੱਤਾ। ਔਰ ਸਭ ਤੋਂ ਵੱਡੀ ਗੱਲ ਇਹਨੇ ਸਾਡੇ ਸਮਾਜ ਨੂੰ ਟਾਰਗੇਟ ਕਰਦਿਆਂ ਕਹੀ ਆ ਕਿ ਇਹ ਕੂੜਾ ਕਰਕਟ ਆ ਜਿਹੜਾ ਬਾਹਰੋਂ ਇੱਥੇ ਸੁੱਟਿਆ ਗਿਆ। ਔਰ ਨਾਲ ਇਹ ਸਾਡੇ ਅਪੋਸਟਲ ਜੀ ਨੂੰ, ਅੰਕੁਰ ਨਰੂਲਾ ਜੀ ਨੂੰ ਇਹ ਇੰਨੀ ਗੱਲ ਕਹਿੰਦਾ ਆ ਕਿ ਪਖੰਡੀ ਸਾਧ, ਚਰਚਾਂ ਨੂੰ ਡੇਰਾ ਦੱਸਦਾ ਆ। ਇਹਦੇ ਉੱਤੇ ਸਾਡੇ ਜਿਹੜੇ ਭਾਈਚਾਰੇ 'ਚ ਬਹੁਤ ਜ਼ਿਆਦਾ ਰੋਸ ਆ ਔਰ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ, ਬਣਦੀਆਂ ਧਾਰਾਵਾਂ ਦੇ ਤਹਿਤ, ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਤਹਿਤ ਇਹਦੇ ਉੱਤੇ FIR ਦਰਜ ਜਿਹੜੀ ਫੌਰਨ ਕੀਤੀ ਜਾਵੇ ਔਰ ਇਹਨੂੰ ਸਲਾਖਾਂ ਦੇ ਅੰਦਰ ਸੁੱਟਿਆ ਜਾਵੇ। ਬਾਹਰੋਂ ਆ ਕੇ ਅਮਰੀਕਾ ਤੋਂ ਆਪਣੇ ਆਪ ਨੂੰ ਅਮਰੀਕਾ ਵਾਲਾ ਕਹਿੰਦਾ ਔਰ ਗੱਲਾਂ ਕਰਦਾ ਕਿ ਮੈਂ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ। ਇਹਦੀ ਮਾਨਸਿਕਤਾ ਜਿਹੜੀ ਹੈਗੀ ਆ, ਦਿਮਾਗੀ ਸੰਤੁਲਨ ਜਿਹੜਾ, ਇਹਨੇ ਕੱਲ੍ਹ ਇੰਟਰਵਿਊ ਇੱਕ ਕੀਤੀ ਆ ਪ੍ਰੈਸ ਦੇ ਵਿੱਚ ਔਰ ਉਹਦੇ ਵਿੱਚ ਇਹਨੇ ਦੱਸਿਆ, ਸਾਡੀ ਬੇਸ਼ੱਕ ਇਹਦੀ ਜ਼ਬਾਨ ਫਿਸਲੀ, ਇਹਨੇ ਸਾਡੀ ਤਾਰੀਫ ਕੀਤੀ ਆ ਕਿ ਛੋਟੇ ਸਮਾਜ ਜਿਹੜੇ ਅਸੀਂ ਧੱਕੇ ਹੋਏ ਸੀਗੇ, ਉਹਨਾਂ ਨੂੰ ਕ੍ਰਿਸਚਨਾਂ ਨੇ, ਈਸਾਈਆਂ ਨੇ ਗਲ ਨਾਲ ਲਾ ਲਿਆ। ਔਰ ਇਹਨੇ ਜਿਹੜਾ ਵਾ ਵਾਧੂ ਘਾਟੂ ਸਾਡੇ ਪਾਸਟਰਾਂ ਨੂੰ ਬੋਲਿਆ ਵਾ, ਉਹਦੇ ਤਹਿਤ ਅਸੀਂ ਕਹਿੰਦੇ ਆ ਇਹਦੇ ਉੱਤੇ ਕਾਰਵਾਈ ਹੋਵੇ। ਔਰ ਅਸੀਂ ਅੱਜ ਪ੍ਰਸ਼ਾਸਨ ਨੂੰ ਮਿਲੇ ਆ, DCP ਸਾਹਿਬ ਨੂੰ ਮਿਲੇ ਆ ਅੰਮ੍ਰਿਤਸਰ ਦੇ ਵਿੱਚ, ਸਾਰੇ ਜ਼ਿਲ੍ਹਿਆਂ ਦੇ ਵਿੱਚ ਮੰਗ ਪੱਤਰ ਦਿੱਤੇ ਜਾ ਰਹੇ ਆ। ਅਗਰ ਟਾਈਮ ਰਹਿੰਦਿਆਂ ਇਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਨਾ ਹੋਈ ਤੇ ਜਿਹੜਾ ਪ੍ਰਦਰਸ਼ਨ ਆ ਉਹ ਤਿੱਖਾ ਤੇ ਤੇਜ਼ ਕੀਤਾ ਜਾਊਗਾ। ਜ਼ਿਆਦਾ ਦੂਰ ਨਹੀਂ ਜਾਵਾਂਗੇ। ਇਹ ਅਗਲੇ ਹਫ਼ਤੇ ਦੇ ਵਿੱਚ ਅਸੀਂ ਵੱਡਾ ਪ੍ਰੋਟੈਸਟ ਕਰਾਂਗੇ, ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕਰ ਦਈਏ, ਪਰ ਇਹਦੇ ਉੱਤੇ ਕਾਨੂੰਨੀ ਕਾਰਵਾਈ ਕਰਕੇ ਇਹਨੂੰ ਬਾਹਰ ਨਹੀਂ ਜਾਣ ਦੇਣਾ। ਹੁਣ ਅਸੀਂ ਇਹ ਇੱਥੇ ਹੀ ਆਪਣਾ ਜਿਹੜਾ ਵਾ ਹੁਣ ਡੁਗਡੁਗੀ ਵਜਾਊਗਾ, ਇਹਨੂੰ ਬਾਹਰ ਨਹੀਂ ਜਾਣ ਦੇਣਾ। ਸੋ ਤੁਹਾਡੇ ਮਾਧਿਅਮ ਤੋਂ ਸਾਨੂੰ ਬੇਨਤੀ ਕਰਦੇ ਹਾਂ ਕਿ ਮੀਡੀਆ ਬਿਲਕੁਲ ਇਹਦਾ ਬਾਈਕਾਟ ਕਰੇ।
ਹਾਂਜੀ, ਮੇਰਾ ਨਾਮ ਵਲੈਤ ਮਸੀਹ ਬੰਟੀ ਹੈ, ਮੈਂ ਕੋਆਰਡੀਨੇਟਰ ਹਾਂ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ। ਅੱਜ ਅਸੀਂ ਡੀਸੀਪੀ ਸਾਹਿਬ ਨੂੰ ਮਿਲੇ ਹਾਂ, ਆਲਮ ਵਿਜੇ ਜੀ ਨੂੰ। ਅੱਜ ਦਾ ਸਾਡਾ ਜਿਹੜਾ ਮਕਸਦ ਮਿਲਣ ਦਾ ਸੀਗਾ ਕਿ ਇੱਕ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਪੰਜਾਬ ਦੇ ਵਿੱਚ ਘਟਣ ਦੇ ਲਈ ਜਾ ਰਹੀ ਹੈ, ਕਿਉਂਕਿ ਜਿਹੜਾ ਬਾਬਾ USA ਤੋਂ ਆਇਆ ਵਾ, ਜਿਹੜਾ ਕਿ ਉੱਥੋਂ ਦਾ ਰੈਜ਼ੀਡੈਂਟ ਆ, ਉਹਦਾ ਪੰਜਾਬ ਦੇ ਨਾਲ, ਭਾਰਤ ਦੇ ਨਾਲ, ਇੱਥੋਂ ਦੇ ਮਸਲਿਆਂ ਦੇ ਨਾਲ ਕੋਈ ਮੁੱਦਾ ਨਹੀਂ ਬਣਦਾ, ਲੈਣਾ ਦੇਣਾ ਨਹੀਂ ਬਣਦਾ। ਉਹਨੇ ਪਿਛਲੇ 2 ਕੁ ਦਿਨਾਂ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਕੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਜਿਹੜੀ ਦੇਸ਼ ਨੂੰ ਵੰਡਣ ਵਾਲੀਆਂ ਏਜੰਸੀਆਂ ਨੇ, ਦੇਸ਼ ਦੇ ਅੰਦਰ ਖਿਲਾਰਾ ਪਾਉਣ ਵਾਲੀਆਂ ਏਜੰਸੀਆਂ ਨੇ, ਉਹਨਾਂ ਦੇ ਨਾਲ ਉਹ ਮਿਲਿਆ ਹੋਇਆ ਗੁਰਪ੍ਰੀਤ ਸਿੰਘ, ਜਿਹਨੂੰ ਅਸੀਂ ਢੋਂਗੀ ਬਾਬਾ ਕਹਿ ਰਹੇ ਹਾਂ, ਔਰ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਆ, ਉਸ ਨੂੰ ਖਤਮ ਕਰਨ ਦੀਆਂ ਗੱਲਾਂ ਕਰਦਾ ਵਾ। ਔਰ ਪੰਜਾਬ ਦੇ ਵਿੱਚ ਜੋ ਸਿੱਖ, ਈਸਾਈ, ਹਿੰਦੂ ਭਾਈਚਾਰੇ ਦੀ ਸਾਂਝ ਆ, ਉਹਦੇ ਵਿੱਚ ਉਸ ਬੰਦੇ ਨੇ ਲਾਂਬੂ ਲਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਉਹਦੇ ਸੰਬੰਧੀ ਅਸੀਂ ਜਿਹੜੀ ਅੱਜ ਡੀਸੀਪੀ ਸਾਹਿਬ ਨੂੰ ਕੰਪਲੇਨ ਕੀਤੀ ਆ ਕਿ ਜਿਹੜੇ ਲੋਕ ਬਾਹਰੋਂ ਆਣ ਕੇ, ਵਿਦੇਸ਼ਾਂ ਤੋਂ ਆਣ ਕੇ ਪੰਜਾਬ ਦੇ ਵਿੱਚ ਜੋ ਸ਼ਾਂਤੀ ਵਾਲਾ ਮਾਹੌਲ ਇਸ ਵਕਤ ਪਨਪਿਆ ਪਿਆ ਵਾ, ਉਹ ਇਹਨਾਂ ਨੂੰ ਚੰਗਾ ਨਹੀਂ ਲੱਗ ਰਿਹਾ। ਇਹ ਲੋਕ ਪੰਜਾਬ ਦੀ ਸ਼ਾਂਤੀ ਨੂੰ ਲਾਂਬੂ ਲਾਉਣਾ ਚਾਹੁੰਦੇ ਆ, ਅੱਗ ਲਾਉਣਾ ਚਾਹੁੰਦੇ ਆ। ਜਿਸ ਤਰ੍ਹਾਂ ਪਾਕਿਸਤਾਨ ਦੇ ਵਿੱਚ ਬੈਠੇ ਜਿਹੜੇ ਇਹਨਾਂ ਦੇ ਆਕਾ ਨੇ, ਜਿਸ ਤਰ੍ਹਾਂ ਉਹ ਬਾਬਾ ਆਪਣੇ ਇੰਟਰਵਿਊ ਦੇ ਵਿੱਚ ਕਹਿ ਰਿਹਾ ਵਾ ਕਿ ਪਾਕਿਸਤਾਨ ਜਿਹੜਾ ਸਾਡਾ ਭਰਾ ਆ, ਉਹ ਸਾਨੂੰ ਖਾਲਿਸਤਾਨ ਲੈ ਕੇ ਦੇਣ ਦੇ ਵਿੱਚ ਸਾਡੀ ਮਦਦ ਕਰ ਰਿਹਾ ਵਾ। ਸੋ ਇਹੋ ਜਿਹੇ ਬਾਬਿਆਂ ਨਾਲ ਨਜਿੱਠਣ ਦੀ ਲੋੜ ਆ। ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਵਾਂ, ਪੰਜਾਬ ਸਰਕਾਰ ਕੋਲ ਮੰਗ ਕਰਦਾ ਵਾਂ ਕਿ ਜਿਹੜੇ ਪੰਜਾਬ ਦੇ ਵਿੱਚ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਆ, ਆਪਣੇ ਖੋਖਲੇ ਬਿਆਨ ਦੇ ਕੇ, ਆਪਣੇ ਇਹੋ ਜਿਹੇ ਬਿਆਨਾਂ ਦੇ ਨਾਲ ਜਿੱਥੇ ਇੱਕ ਭਰਮ ਭਾ ਜਿਹੜਾ ਉਹ ਭਰਮ ਪੈਦਾ ਕੀਤਾ ਜਾਵੇ ਪੰਜਾਬ ਦੇ ਭਾਈਚਾਰਿਆਂ ਦੇ ਵਿੱਚ ਔਰ ਪੰਜਾਬ ਦੇ ਲੋਕ ਆਪਸ ਵਿੱਚ ਲੜ ਪੈਣ, ਇਹੋ ਜਿਹੇ ਬਾਬੇ ਨੂੰ ਸਖਤ ਤੋਂ ਸਖਤ ਧਾਰਾਵਾਂ ਦੇ ਵਿੱਚ ਪਰਚਾ ਦਰਜ ਕਰਕੇ ਇਹਨਾਂ ਨੂੰ ਇਸ ਦੇਸ਼ ਤੋਂ ਡਿਪੋਰਟ ਕਰਨਾ ਚਾਹੀਦਾ ਵਾ, ਤਾਂ ਕਿ ਕੋਈ ਵੀ ਅੱਗੇ ਤੋਂ ਇਹੋ ਜਿਹੀ ਹਮਾਕਤ ਨਾ ਕਰੇ ਕਿ ਪੰਜਾਬ ਦੀ ਜਿਹੜੀ ਸ਼ਾਂਤੀ ਆ ਉਹ ਭੰਗ ਹੋ ਸਕੇ। ਨੂੰ ਆਸ਼ਵਾਸਨ ਦਵਾਇਆ ਵਾ ਕਿ ਅਸੀਂ ਇਹ ਬਣਦੀਆਂ ਧਾਰਾਵਾਂ ਦੇ ਖਿਲਾਫ, ਇਹਦੇ ਖਿਲਾਫ ਕਾਰਵਾਈ ਕਰਕੇ ਇਸ ਨੂੰ ਆਪਣਾ ਸਲਾਖਾਂ ਦੇ ਅੰਦਰ ਭੇਜਾਂਗੇ। ਸੋ ਸਾਨੂੰ ਆਸ ਆ ਕਿ ਡੀਸੀਪੀ ਜਿਹੜੇ ਸਾਹਿਬ ਅੰਮ੍ਰਿਤਸਰ ਦੇ ਨੇ, ਉਹ ਕਾਨੂੰਨ ਦੀ ਵਿਵਸਥਾ ਨੂੰ ਦੇਖਦੇ ਆ, ਕਿਉਂਕਿ ਲਾਅ ਐਂਡ ਆਰਡਰ ਨੇ ਉੱਥੇ, ਸਾਡੀ ਜਿਹੜੀਆਂ ਮੰਗਾਂ ਨੇ ਉਹਨੂੰ ਜ਼ਰੂਰ ਪ੍ਰਵਾਨ ਕਰਨਗੇ।
ਅਗਰ ਜੇ ਕੋਈ ਮਸਲਾ ਨਾ ਹੱਲ ਹੋਇਆ ਤਾਂ ਅਗਲਾ
ਤਿਆਰੀ ਹੈ, ਕਿਉਂਕਿ ਇਹ ਬਾਬੇ ਨੇ ਐਡੀ ਬਦਤਮੀਜ਼ੀ ਦੇ ਨਾਲ ਗੱਲ ਕੀਤੀ, ਇਹਨੇ ਮਸੀਹ ਭਾਈਚਾਰੇ ਨੂੰ, ਪੰਜਾਬ ਦੇ ਮਸੀਹ ਭਾਈਚਾਰੇ ਨੂੰ ਕੂੜਾ ਕਿਹਾ ਵਾ, ਇਹਨੇ ਸਾਨੂੰ ਵਾਧ ਘਾਟ ਕਿਹਾ ਵਾ ਵਿਦੇਸ਼ਾਂ ਦੀ, ਜਦ ਕਿ ਇਸ ਬਾਬੇ ਨੂੰ ਇਤਿਹਾਸ ਦਾ ਪਤਾ ਨਹੀਂ ਆ। ਖੋਖਲੀਆਂ ਗੱਲਾਂ ਕਰਦਾ, ਢੋਂਗੀ ਜਿਹਾ ਬਾਬਾ, ਪਤਾ ਨਹੀਂ ਇਹ ਨਵਾਂ ਕਿੱਥੋਂ ਆਣ ਕੇ ਪਲਾਂਟ ਕਰ ਦਿੱਤਾ ਵਾ। ਪਹਿਲਾਂ ਵੀ ਮਸੀਹ ਭਾਈਚਾਰੇ ਤੇ ਬੜੇ ਹਮਲੇ ਕੀਤੇ ਗਏ ਵੱਖ-ਵੱਖ ਢੰਗ ਨਾਲ, ਸਾਡੇ ਗੁਰੂ ਤੇ ਹਮਲੇ ਹੋਏ ਨੇ, ਲੇਕਿਨ ਇਸ ਬਾਬੇ ਨੇ ਆਣ ਕੇ ਅੱਜ ਮਸੀਹ ਭਾਈਚਾਰੇ ਨੂੰ, ਪੰਜਾਬ 'ਚ ਵਸਦੇ ਸਮੁੱਚੇ ਮਸੀਹ ਭਾਈਚਾਰੇ ਨੂੰ ਇਹਨੇ ਕੂੜਾ ਕਹਿਤਾ ਵਾ, ਜਿਹਦੇ ਕਰਕੇ ਪੰਜਾਬ ਦੇ ਭਾਈਚਾਰੇ ਦੇ ਵਿੱਚ ਬੜਾ ਰੋਸ ਆ। ਅਗਰ ਸਾਡੀ ਜਿਹੜੀ ਕੰਪਲੇਨ ਹੈ ਉੱਤੇ ਕਾਰਵਾਈ ਨਹੀਂ ਹੁੰਦੀ ਤੇ ਅਸੀਂ ਅਗਲੀ ਜਿਹੜੀ ਆ ਉਹ ਰਣਨੀਤੀ ਇਹ ਵਾ ਕਿ ਅਸੀਂ ਜਿਹੜਾ ਪੰਜਾਬ ਜਿਹੜਾ ਉਹਨੂੰ ਬੰਦ ਕਰਾਂਗੇ, ਅਸੀਂ ਆਪਣੇ ਧਰਨੇ ਲਾਵਾਂਗੇ ਪੰਜਾਬ ਦੇ ਵਿੱਚ।
ਮੈਂ ਪੂਰਨ ਸਫਰੀ, ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਭਲਾਈ ਦਲ, ਮੇਰੇ ਨਾਲ ਸਾਰੀ ਸਮੁੱਚੀ ਮਸੀਹ ਭਾਈਚਾਰੇ ਦੇ ਆਗੂ ਪਾਸਟਰ ਸਾਹਿਬਾਨ। ਮੈਂ ਦੱਸਣਾ ਚਾਹੁੰਦਾ ਕਿ ਗੁਰਪ੍ਰੀਤ ਨਾਮ ਦਾ ਇੱਕ ਬਾਬਾ ਵਾ, ਜਿਹੜਾ USA ਤੋਂ ਆ ਕੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਆ, ਇਹਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਕਰਨ ਡਿਆ। ਮਸੀਹ ਭਾਈਚਾਰੇ ਨੂੰ ਕੂੜਾ ਕਰਕਟ ਕਹਿ ਰਿਹਾ ਅਤੇ ਹੋਰ ਵੀ ਅਪਮਾਨਜਨਕ ਸ਼ਬਦ ਬੋਲ ਰਿਹਾ ਅਤੇ ਪਾਕਿਸਤਾਨ ਨੂੰ ਆਪਣਾ ਮਿੱਤਰ ਕਹਿ ਰਿਹਾ ਕਿ ਅਸੀਂ ਕਿਸੇ ਦਿਨ ਨੂੰ ਖਾਲਿਸਤਾਨ ਵੱਖਰਾ ਬਣਾਵਾਂਗੇ, ਪਾਕਿਸਤਾਨ ਸਾਡੀ ਸਪੋਰਟ ਕਰੂਗਾ। ਸੋ ਐਸੇ ਲੋਕਾਂ ਨੂੰ ਅਸੀਂ ਅੱਜ ਅੰਮ੍ਰਿਤਸਰ DCP ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ। ਐਸੇ ਲੋਕਾਂ ਦੇ FIR lodge ਕਰਕੇ 295 ਤਹਿਤ ਹੋਰ ਵੀ ਧਾਰਾਵਾਂ ਦੇ ਪਰਚਾ ਦਰਜ ਕਰਕੇ ਇਹਦਾ ਪਾਸਪੋਰਟ ਰੱਦ ਕੀਤਾ ਜਾਏ ਅਤੇ ਇਹਨੂੰ ਜੇਲ੍ਹ ਸੁੱਟਿਆ ਜਾਏ, ਤਾਂ ਕਿ ਪੰਜਾਬ ਦੇ ਜਿਹੜੀ ਅਮਨ ਚੈਨ ਭਾਈਚਾਰਕ ਸਾਂਝ ਆ, ਇਹਨੂੰ ਲਾਂਬੂ ਲਾਉਣ ਵਾਲੇ ਸ਼ਰਾਰਤੀ ਅਨਸਰ ਦਾ ਜੋ ਖਮਿਆਜਾ ਕਾਨੂੰਨ ਦੇ ਮੁਤਾਬਕ ਭੁਗਤਣਾ ਚਾਹੀਦਾ, ਕਾਨੂੰਨ ਦੇ ਮੁਤਾਬਕ ਜਿਹੜੀ ਇਹ ਪ੍ਰਸ਼ਾਸਨ ਆ, ਉਹ 'ਤੇ ਕਾਰਵਾਈ ਕਰੇ, ਤਾਂ ਕਿ ਅਮਨ ਚੈਨ ਜਿਹੜੀ ਇਹ ਬਹਾਲ ਰਹੇ, ਸ਼ਾਂਤੀਪੂਰਵਕ ਮਾਹੌਲ ਜਿਹੜਾ ਬਹਾਲ ਰਹੇ।